Diljit Dosanjh ਦੀ ਸਰਦਾਰ ਜੀ 3 ਦਾ ਟ੍ਰੇਲਰ ਰਿਲੀਜ਼ ਹੁੰਦੇ ਹੀ ਬਹੁਤ ਹੰਗਾਮਾ ਹੋਇਆ, ਜਿਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਵਿਵਾਦ ਜਿਹੜੇ ਕਿ ਛਿੜਦੇ ਨਜ਼ਰ ਆ ਰਹੇ ਸੀਗੇ Diljit ਦੋਸਾਂਝ ਦੀ ਫਿਲਮ ਨੂੰ ਲੈ ਕੇ, ਕਿਉਂਕਿ ਫਿਲਮ ਦੇ ਵਿੱਚ Diljit ਦੇ ਨਾਲ ਪਾਕਿਸਤਾਨੀ ਅਦਾਕਾਰ ਹਾਨੀਆ ਆਮਿਰ ਨਜ਼ਰ ਆਈ ਸੀਗੀ। ਤਾਂ ਜਿਸ ਤੋਂ ਬਾਅਦ ਹਾਲਾਤ ਹੋਰ ਜਿਹੜੇ ਕਿ ਵਿਗੜਦੇ ਨਜ਼ਰ ਆ ਰਹੇ ਸੀਗੇ। ਹਾਲਾਤ ਅਜਿਹੇ ਸਨ ਕਿ Diljit ਦੀ ਸਰਦਾਰ ਜੀ 3 ਨੂੰ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀਗਾ ਅਤੇ ਫਿਲਮ ਵਿਦੇਸ਼ਾਂ ਅਤੇ ਪਾਕਿਸਤਾਨ ਦੇ ਵਿੱਚ ਰਿਲੀਜ਼ ਕੀਤੀ ਗਈ। ਹਾਲਾਂਕਿ ਪਾਕਿਸਤਾਨ ਦੇ ਵਿੱਚ ਇਸ ਫਿਲਮ ਨੂੰ ਕਾਫੀ ਹੁੰਗਾਰਾ ਮਿਲਿਆ ਸੀਗਾ, ਜਿੱਥੇ ਇਹ ਫਿਲਮ ਬੰਪਰ ਜਿਹੜੀ ਕਿ ਕਮਾਈ ਕਰ ਰਹੀ ਹੈ। Diljit ਦੋਸਾਂਝ ਦੀ ਸਰਦਾਰ ਜੀ 3 ਵਿਦੇਸ਼ੀ ਬਾਕਸ ਆਫਿਸ ਦੇ ਉੱਤੇ ਰਾਜ ਕਰ ਰਹੀ ਹੈ। 3 ਦਿਨਾਂ ਦੇ ਵਿੱਚ Diljit ਨੇ ਗਲੋਬਲ ਬਾਕਸ ਆਫਿਸ ਦੇ ਉੱਤੇ 18.1 ਕਰੋੜ ਰੁਪਏ ਕਮਾਏ ਨੇ। ਦੱਸਦੇ ਕਿ ਇਸ ਦੌਰਾਨ Diljit ਦੋਸਾਂਝ ਨੇ ਆਪਣੇ Instagram ਦੇ ਉੱਤੇ ਆਪਣੀਆਂ ਕੁਝ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ। ਉਹ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ। ਦੱਸਦੇ ਕਿ ਜਿਸ ਦੇ ਵਿੱਚ ਉਹ ਆਪਣੀਆਂ ਮੁੱਛਾਂ ਮਰੋੜਦੇ ਹੋਏ ਦਿਖਾਈ ਦੇ ਰਹੇ ਨੇ। ਇਹਨਾਂ ਤਸਵੀਰਾਂ ਨੂੰ ਸਾਂਝਾ ਕਰਦੇ ਹੋਏ Diljit ਨੇ ਕੈਪਸ਼ਨ ਦੇ ਵਿੱਚ ਲਿਖਿਆ ਹੈਗਾ, ਸਰਦਾਰ ਜੀ 3 ਵਿਦੇਸ਼ਾਂ ਦੇ ਵਿੱਚ ਰਿਕਾਰਡ ਤੋੜ ਰਹੀ ਹੈ। ਜੀ ਹਾਂ, ਇਹਨਾਂ ਤਸਵੀਰਾਂ ਦੇ ਵਿੱਚ Diljit ਦੋਸਾਂਝ ਦੱਸਦੀ ਕਿ ਆਫ ਵਾਈਟ ਕੁੜਤਾ ਪਜਾਮਾ ਪਹਿਨੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਵਿੱਚ ਉਹ ਸ਼ਾਨਦਾਰ ਦਿਖ ਰਹੇ ਨੇ। ਤਾਂ ਫੈਨਸ ਵੀ ਉਹਨਾਂ ਦੀ ਕਾਫੀ ਤਾਰੀਫ ਵੀ ਕਰ ਰਹੇ ਨੇ ਇਸ ਲੁੱਕ ਨੂੰ ਲੈ ਕੇ। ਤਾਂ ਦੱਸਦੇ ਕਿ ਤਸਵੀਰਾਂ ਦੇ ਵਿੱਚ Diljit ਕਦੇ ਪ੍ਰਾਈਵੇਟ ਜੈਟ ਤੋਂ ਹੇਠਾਂ ਉਤਰਦੇ ਹੋਏ ਦਿਖਾਈ ਦੇ ਰਹੇ ਨੇ, ਤਾਂ ਕਦੇ ਅੰਦਰ ਬੈਠ ਕੇ ਪੋਜ਼ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਦੱਸਦੇ ਕਿ Diljit ਦੀ ਸਰਦਾਰ ਜੀ 3 ਪ੍ਰਸਿੱਧ ਸਰਦਾਰ ਜੀ ਜੋ ਕਿ ਇੱਕ ਤੀਜੀ ਕਿਸ਼ਤ ਹੈਗੀ ਹੈ, ਫਰੈਂਚਾਈਜ਼ੀ ਦੀ ਤੀਜੀ ਕਿਸ਼ਤ ਹੈਗੀ ਹੈ। ਤਾਂ ਇਸ ਫਿਲਮ ਨੂੰ ਲੈ ਕੇ ਭਾਰਤ ਦੇ ਵਿੱਚ ਕਾਫੀ ਬਵਾਲ ਮਚਿਆ ਹੋਇਆ ਹੈਗਾ, ਕਿਉਂਕਿ ਜਦੋਂ ਤੋਂ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਜੋ ਵਿਵਾਦ ਹੋਇਆ ਸੀਗਾ ਪਹਿਲਗਾਮ ਹਮਲੇ ਤੋਂ ਬਾਅਦ, ਲਗਾਤਾਰ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਜਿਹੜੇ ਕਿ ਸੰਬੰਧ ਸੀਗੇ ਉਹ ਕਾਫੀ ਖਰਾਬ ਹੁੰਦੇ ਨਜ਼ਰ ਆਏ ਸੀਗੇ। ਪਰ ਉਸ ਤੋਂ ਬਾਅਦ ਭਾਰਤ ਦਾ ਪਾਕਿਸਤਾਨ ਦੇ ਵਿਰੁੱਧ ਕਾਫੀ ਰਵੱਈਆ ਰੁਖ ਅਪਣਾਇਆ ਗਿਆ ਸੀਗਾ, ਕਿਉਂਕਿ ਪਹਿਲਗਾਮ ਦੇ ਵਿੱਚ ਹੋਏ ਹਮਲੇ ਦੇ ਵਿੱਚ ਕਾਫੀ ਮਾਸੂਮਾਂ ਦੀ ਜਾਨ ਚਲੀ ਗਈ ਸੀਗੀ, ਨਿਹੱਥੇ ਉਹਨਾਂ ਨੂੰ ਮਾਰਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਕਾਫੀ ਵਿਵਾਦ ਖੜਾ ਹੋ ਗਿਆ ਸੀਗਾ। ਤੇ ਕੁਝ ਉਸ ਤੋਂ ਬਾਅਦ ਦੱਸ ਦਈਏ ਕਿ Instagram ਦੇ ਉੱਤੇ ਤੇ ਸੋਸ਼ਲ ਮੀਡੀਆ ਇਨਫਲੂਐਂਸਰਾਂ ਦੇ ਜੋ Instagram ਸੀਗੇ, ਜੋ ਅਕਾਊਂਟ ਸੀਗੇ, ਉਹਨਾਂ ਨੂੰ ਵੀ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀਗਾ। ਤੇ ਹੁਣ ਜਦੋਂ Diljit ਦੋਸਾਂਝ ਦੇ ਵੱਲੋਂ ਫਿਲਮ ਦੇ ਵਿੱਚ ਇੱਕ ਪਾਕਿਸਤਾਨੀ ਅਦਾਕਾਰ ਨੂੰ ਸ਼ਾਮਿਲ ਕੀਤਾ ਗਿਆ ਤੇ ਉਸ ਨੂੰ ਲੈ ਕੇ ਕਾਫੀ ਵਿਵਾਦ ਛਿੜ ਗਿਆ। Diljit ਦੋਸਾਂਝ ਦੀ ਸਰਦਾਰ ਜੀ 3 ਦਾ ਟ੍ਰੇਲਰ ਰਿਲੀਜ਼ ਹੁੰਦੇ ਹੀ ਬਹੁਤ ਹੰਗਾਮਾ ਹੋਇਆ, ਜਿਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਵਿਵਾਦ ਜਿਹੜੇ ਕਿ ਛਿੜਦੇ ਨਜ਼ਰ ਆ ਰਹੇ ਸੀਗੇ Diljit ਦੋਸਾਂਝ ਦੀ ਫਿਲਮ ਨੂੰ ਲੈ ਕੇ, ਕਿਉਂਕਿ ਫਿਲਮ ਦੇ ਵਿੱਚ Diljit ਦੇ ਨਾਲ ਪਾਕਿਸਤਾਨੀ ਅਦਾਕਾਰ ਹਾਨੀਆ ਆਮਿਰ ਨਜ਼ਰ ਆਈ ਸੀਗੀ। ਤਾਂ ਜਿਸ ਤੋਂ ਬਾਅਦ ਹਾਲਾਤ ਹੋਰ ਜਿਹੜੇ ਕਿ ਵਿਗੜਦੇ ਨਜ਼ਰ ਆ ਰਹੇ ਸੀਗੇ। ਹਾਲਾਤ ਅਜਿਹੇ ਸਨ ਕਿ Diljit ਦੀ ਸਰਦਾਰ ਜੀ 3 ਨੂੰ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀਗਾ ਅਤੇ ਫਿਲਮ ਵਿਦੇਸ਼ਾਂ ਅਤੇ ਪਾਕਿਸਤਾਨ ਦੇ ਵਿੱਚ ਰਿਲੀਜ਼ ਕੀਤੀ ਗਈ। ਹਾਲਾਂਕਿ ਪਾਕਿਸਤਾਨ ਦੇ ਵਿੱਚ ਇਸ ਫਿਲਮ ਨੂੰ ਕਾਫੀ ਹੁੰਗਾਰਾ ਮਿਲਿਆ ਸੀਗਾ, ਜਿੱਥੇ ਇਹ ਫਿਲਮ ਬੰਪਰ ਜਿਹੜੀ ਕਿ ਕਮਾਈ ਕਰ ਰਹੀ ਹੈ। Diljit ਦੋਸਾਂਝ ਦੀ ਸਰਦਾਰ ਜੀ 3 ਵਿਦੇਸ਼ੀ ਬਾਕਸ ਆਫਿਸ ਦੇ ਉੱਤੇ ਰਾਜ ਕਰ ਰਹੀ ਹੈ। 3 ਦਿਨਾਂ ਦੇ ਵਿੱਚ Diljit ਨੇ ਗਲੋਬਲ ਬਾਕਸ ਆਫਿਸ ਦੇ ਉੱਤੇ 18.1 ਕਰੋੜ ਰੁਪਏ ਕਮਾਏ ਨੇ। ਦੱਸਦੇ ਕਿ ਇਸ ਦੌਰਾਨ Diljit ਦੋਸਾਂਝ ਨੇ ਆਪਣੇ Instagram ਦੇ ਉੱਤੇ ਆਪਣੀਆਂ ਕੁਝ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ। ਉਹ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ। ਦੱਸਦੇ ਕਿ ਜਿਸ ਦੇ ਵਿੱਚ ਉਹ ਆਪਣੀਆਂ ਮੁੱਛਾਂ ਮਰੋੜਦੇ ਹੋਏ ਦਿਖਾਈ ਦੇ ਰਹੇ ਨੇ। ਇਹਨਾਂ ਤਸਵੀਰਾਂ ਨੂੰ ਸਾਂਝਾ ਕਰਦੇ ਹੋਏ Diljit ਨੇ ਕੈਪਸ਼ਨ ਦੇ ਵਿੱਚ ਲਿਖਿਆ ਹੈਗਾ, "ਸਰਦਾਰ ਜੀ 3 ਵਿਦੇਸ਼ਾਂ ਦੇ ਵਿੱਚ ਰਿਕਾਰਡ ਤੋੜ ਰਹੀ ਹੈ।" ਜੀ ਹਾਂ, ਇਹਨਾਂ ਤਸਵੀਰਾਂ ਦੇ ਵਿੱਚ Diljit ਦੋਸਾਂਝ ਦੱਸਦੀ ਕਿ ਆਫ ਵਾਈਟ ਕੁੜਤਾ ਪਜਾਮਾ ਪਹਿਨੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਵਿੱਚ ਉਹ ਸ਼ਾਨਦਾਰ ਦਿਖ ਰਹੇ ਨੇ। ਤਾਂ ਫੈਨਸ ਵੀ ਉਹਨਾਂ ਦੀ ਕਾਫੀ ਤਾਰੀਫ ਵੀ ਕਰ ਰਹੇ ਨੇ ਇਸ ਲੁੱਕ ਨੂੰ ਲੈ ਕੇ। ਤਾਂ ਦੱਸਦੇ ਕਿ ਤਸਵੀਰਾਂ ਦੇ ਵਿੱਚ Diljit ਕਦੇ ਪ੍ਰਾਈਵੇਟ ਜੈਟ ਤੋਂ ਹੇਠਾਂ ਉਤਰਦੇ ਹੋਏ ਦਿਖਾਈ ਦੇ ਰਹੇ ਨੇ, ਤਾਂ ਕਦੇ ਅੰਦਰ ਬੈਠ ਕੇ ਪੋਜ਼ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਦੱਸਦੇ ਕਿ Diljit ਦੀ ਸਰਦਾਰ ਜੀ 3 ਪ੍ਰਸਿੱਧ ਸਰਦਾਰ ਜੀ, ਜੋ ਕਿ ਇੱਕ ਤੀਜੀ ਕਿਸ਼ਤ ਹੈਗੀ ਹੈ, ਫਰੈਂਚਾਈਜ਼ੀ ਦੀ ਤੀਜੀ ਕਿਸ਼ਤ ਹੈਗੀ ਹੈ। ਤਾਂ ਇਸ ਫਿਲਮ ਨੂੰ ਲੈ ਕੇ ਭਾਰਤ ਦੇ ਵਿੱਚ ਕਾਫੀ ਬਵਾਲ ਮਚਿਆ ਹੋਇਆ ਹੈਗਾ, ਕਿਉਂਕਿ ਜਦੋਂ ਤੋਂ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਜੋ ਵਿਵਾਦ ਹੋਇਆ ਸੀਗਾ ਪਹਿਲਗਾਮ ਹਮਲੇ ਤੋਂ ਬਾਅਦ, ਲਗਾਤਾਰ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਜਿਹੜੇ ਕਿ ਸੰਬੰਧ ਸੀਗੇ ਉਹ ਕਾਫੀ ਖਰਾਬ ਹੁੰਦੇ ਨਜ਼ਰ ਆਏ ਸੀਗੇ। ਪਰ ਉਸ ਤੋਂ ਬਾਅਦ ਭਾਰਤ ਦਾ ਪਾਕਿਸਤਾਨ ਦੇ ਵਿਰੁੱਧ ਕਾਫੀ ਰਵੱਈਆ ਰੁਖ ਅਪਣਾਇਆ ਗਿਆ ਸੀਗਾ, ਕਿਉਂਕਿ ਪਹਿਲਗਾਮ ਦੇ ਵਿੱਚ ਹੋਏ ਹਮਲੇ ਦੇ ਵਿੱਚ ਕਾਫੀ ਮਾਸੂਮਾਂ ਦੀ ਜਾਨ ਚਲੀ ਗਈ ਸੀਗੀ, ਨਿਹੱਥੇ ਉਹਨਾਂ ਨੂੰ ਮਾਰਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਕਾਫੀ ਵਿਵਾਦ ਖੜਾ ਹੋ ਗਿਆ ਸੀਗਾ। ਤੇ ਕੁਝ ਉਸ ਤੋਂ ਬਾਅਦ ਦੱਸ ਦਈਏ ਕਿ Instagram ਦੇ ਉੱਤੇ ਤੇ ਸੋਸ਼ਲ ਮੀਡੀਆ ਇਨਫਲੂਐਂਸਰਾਂ ਦੇ ਜੋ Instagram ਸੀਗੇ, ਜੋ ਅਕਾਊਂਟ ਸੀਗੇ, ਉਹਨਾਂ ਨੂੰ ਵੀ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀਗਾ। ਤੇ ਹੁਣ ਜਦੋਂ Diljit ਦੋਸਾਂਝ ਦੇ ਵੱਲੋਂ ਫਿਲਮ ਦੇ ਵਿੱਚ ਇੱਕ ਪਾਕਿਸਤਾਨੀ ਅਦਾਕਾਰ ਨੂੰ ਸ਼ਾਮਿਲ ਕੀਤਾ ਗਿਆ ਤੇ ਉਸ ਨੂੰ ਲੈ ਕੇ ਕਾਫੀ ਵਿਵਾਦ ਛਿੜ ਗਿਆ।